ਤੇ ਕੋਰਾ ਕੀ ਹੁੰਦਾ ਹੈ? ਲੂੰ ਤੇ ਕੋਰੇ ਬਾਰੇ ਸਿਰਫ ਉਹੀ ਦੱਸ ਸਕਦਾ ਹੈ ਜਿਸ ਨੇ ਸਰਦ ਠੰਡੀਆਂ ਕੰਕਰਾਲੀਆਂ ਰਾਤਾਂ ਠੰਡ ਵਿੱਚ ਬਤੀਤ ਕੀਤੀਆਂ ਹੋਣ ਅਤੇ ਗਰਮੀ ਦੀਆਂ ਕੜਕਦੀਆਂ ਧੁੱਪਾਂ ਦਾ ਸੇਕ ਆਪਣੇ ਪਿੰਡੇ ਤੇ ਹੰਢਾਇਆ ਹੋਵੇ। ਸਰਦ ਤੇ ਠੰਡੀਆਂ ਰੁੱਤਾਂ ਦਾ ਸਾਡੇ ਸਿੱਖ ਇਤਿਹਾਸ ਨਾਲ ਬਹੁਤ ਸੰਬੰਧ ਹੈ, ਬਹੁਤ ਗਹਿਰਾ ਸੰਬੰਧ ਹੈ, ਕਿਉਂਕਿ ਭਾਵੇਂ ਜੇਠ ਹਾੜ੍ਹ ਦੀ ਗਰਮੀ ਦਾ ਸੇਕ ਹੋਵੇ ਤੇ ਭਾਵੇਂ ਪੋਹ ਮਾਘ ਦੀਆਂ ਸ਼ੀਤਲ ਹਵਾਵਾਂ, ਹੱਡੀਆਂ ਨੂੰ ਚੀਰਨ ਵਾਲੀ ਠੰਡ ਹੋਵੇ, ਸਾਡੀ ਸਿੱਖ ਕੌਮ ਅੰਦਰ ਇਹਨਾਂ ਮੌਸਮਾਂ ਨੇ ਆਪਣੀ ਗਹਿਰੀ ਛਾਪ ਛੱਡੀ ਹੈ। ਜਦੋਂ ਵੀ ਸਮਾਂ ਆਪਣੀ ਚਾਲ ਦੇ ਅਨੁਸਾਰ ਚੱਲਦਾ ਤੇ ਮੌਸਮ ਬਦਲਦੇ ਨੇ, ਹਰ ਵਾਰ ਮੌਸਮ ਆਉਂਦੇ ਨੇ, ਤਾਂ ਸਿੱਖ ਕੌਮ ਉਹਨਾਂ ਨੂੰ ਯਾਦਗਾਰਾਂ ਦੇ ਰੂਪ ਵਿੱਚ ਮਨਾਉਂਦੇ ਹਨ। ਇਸ ਸੰਬੰਧ ਵਿੱਚ ਪੋਹ ਦੇ ਮਹੀਨੇ।